ਹੈਲੋ ਹਾਈ, ਕਿੱਦਾਂ ਸਾਰੇ, ਕੀ ਹਾਲ ਚਾਲ ਆ? ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਉੱਪਰ। ਅੱਜ ਕੀ ਕਰਦੇ ਆ? ਅੱਜ ਕਹਿੰਦੇ ਰੋਟਾਵੇਟਰ ਮਾਰਦੇ ਆ। ਕਣਕ ਦਾ ਨਾ ਸਿੱਟਾ ਦਿੱਤਾ ਵਾ, ਉਹਦੇ ਉੱਤੇ ਰੋਟਾਵੇਟਰ ਮਾਰਿਆ। ਵਾਇਆ ਵਾ ਉਹਦੇ ਦਾ ਮੇਰਾ ਹੀ ਆ। तुमको पता ही है, सभी भाइयों को मालूम है। ਹਿੰਦਰਾ ਓਏ, ਹਿੰਦਰਾ ਓਏ, ਓਏ ਹਰਿੰਦਰ ਓਏ। ਇਹ ਸਾਡਾ ਬੱਗਾ ਜੱਸ ਪੀਤਾ ਸਾਡਾ। ਉਹ ਬੱਲੇ ਰੋਟਿਆਂ ਵਾਲੇ ਆ ਹੀਰੋ, ਕੀ ਕਰੀ ਜਾਂਦੇ ਆ ਕਹਿੰਦੇ ਮੁੰਡੇ। ਇਹ ਬੱਗਾ ਕੀ ਕਰੀ ਜਾਂਦੇ ਆ? ਤਿਆਰੀ ਕਰੀ, ਤਿਆਰੀ ਕਰ ਲੈ। ਜੱਛੂ, ਜੱਛੂ ਕਿਵੇਂ ਆ? ਬਾਲੇ ਬੁਲੇ ਪੂਰਾ ਮਜ਼ਬੂਤੀ ਕਹਿੰਦੇ ਤਿਆਰੀ ਕਰੀ ਜਾਂਦੇ ਆ। ਫਿਰ ਮੁੰਡੇ ਕਹਿੰਦੇ ਜਾਣਗੇ, ਨਹੀਂ ਹਟਦੇ ਫਿਰ ਹੈਂ। ਹਾਂ ਜਾਵਾਂਗੇ। ਜਾਣਾ ਕਿੱਦਣ ਆ? ਕਿੰਨਾ ਮੋੜਨਾ ਕਿੱਦਣ? ਪੰਜ।
ਵੱਧ ਵੀ ਲੱਗ ਸਕਦੇ ਆ।
ਵੱਧ ਵੀ ਲੱਗ ਸਕਦੇ ਆ ਫਿਰ। ਫਿਰ ਹਟਦੇ ਨਹੀਂ ਤੁਸੀਂ ਹੈਂ। ਫਿਰ ਕਰਨਾ ਪੈਣਾ ਸਾਰਾ ਇੰਤਜ਼ਾਮ। ਚੱਲ ਫਿਰ।
ਸਹੀ ਬੁਲਾ ਫਿਰ। ਸਹੀ, ਆਪਣੇ ਦੋ ਬੰਦੇ ਉਧਰ ਹੀ ਫਿਰਦੇ ਆ।
ਓਹੋ ਫਿਰਦੇ ਆ, ਮੈਂ ਵੇਖਦੇ।
ਇਹ ਭਾਈ ਤਾਂ ਨਹੀਂ ਗਏ ਵੇ?
ਨਹੀਂ ਨਹੀਂ, ਖੜੇ ਆ ਉੱਥੇ।
ਹੈਗੇ ਆ। ਫਿਰਦੇ ਆ।
ਹਰਪ੍ਰੀਤ ਓਏ, ਆ ਵੀ ਫੜੀ ਰੱਖ, ਤਾਂ ਆ ਜਾ ਤਾਂ।
ਤਾਂ ਹੁਣ।
ਉਹ ਸਹੀ ਬਣੀ ਜਾਂਦੀ ਆ।
ਲੈ।
ਕੱਟ ਕੇ ਬਣਾ।
ਚੱਲ ਕਿੱਧਰ ਰੱਖਦਾ?
ਲੈ ਬਸ ਪੱਲੇ ਕੋਈ ਕੱਢ ਦੇ ਤੂੰ। ਲੈ, ਨਾੜ ਥੱਲੇ ਕਿੱਧਰ ਹੋ ਜਾਣਗੇ ਉਹ? ਲੈ ਆਏ।
ਆ ਫੜ।
ਕੱਟ ਕੇ ਬਣਾ ਲਈ।
ਹਾਂ।
ਆ ਉੱਪਰ ਉਹ। ਤਾਂ ਆ ਜਾ ਖਾ ਉੱਤੇ ਯਾਰ।
ਉੱਤੇ ਕਿੱਥੇ ਆਇਆ ਯਾਰ? ਲੱਤ ਬਣਾਉਣੀ ਮੈਂ।
ਆ ਜਾ, ਨਹੀਂ ਕੋਈ ਹੁੰਦਾ।
ਮੈਂ ਤਾਂ ਨਹੀਂ ਆਉਣਾ।
ਬਾਹਲਾ ਡਰਦੀ ਆ ਤੂੰ ਤਾਂ।
ਖੋਲ ਲੈਂਦੇ ਉੱਧਰਲਾ।
ਉਹ ਕਿੱਧਰ ਫਿਰਦੇ ਓਏ?
ਓਏ ਆ ਫੜਾਈ।
ਕੀ?
ਪਲਾ ਉੱਥੇ ਫੜਾ ਦੇ ਚਾਬੀ ਬਾਈ।
ਬਾਈ ਦੀ ਚਾਬੀ। 27। ਆ ਲੈ, ਕਿੱਧਰ ਗਿਆ ਜੱਸੂ?
ਫੜੀ ਓਏ।
ਇੱਧਰ ਦੀ ਆ ਜਾ ਯਾਰ, ਪਿੱਛੇ ਦੀ।
ਵਿੱਚ ਉਹਨਾਂ ਵਾ।
ਬਈ ਰਿੱਚੇ ਵਲੌਗ ਦੇ ਬੋਲੂਗਾ, ਭੱਜਣ ਨਹੀਂ ਦੇਣਾ। ਆਏ ਨਹੀਂ ਵੀ ਵਲੌਗ ਬਣ ਕੇ ਮੈਂ ਭੱਜ ਗਿਆ।
ਮੈਂ ਭਰਾਵਾ ਬਿਮਾਰ ਆ, ਮੈਂ ਦਵਾਈ ਲੈ ਜਾਣਾ।
ਬਿਮਾਰ ਨਹੀਂ ਹੁਣ ਬਈ, ਸਾਰੇ ਫੱਟੇ ਫੱਟੇ ਸਾਰੇ ਬਈ ਪਵਾ ਕੇ ਆਹ 15 ਫੱਟੇ ਹੈ, ਮੁੜ ਕੇ ਰੱਸੇ ਵਗਾ ਕੇ ਛੱਤਾਂ ਪਾਉਣੀਆਂ ਹੈ।
ਮੈਂ ਫੇਰ ਵੀ ਖੜਾ ਤੇਰੇ ਕੋਲੇ। ਸਾਰੇ ਕਿੰਨੇ ਆ? ਕਿੱਥੇ ਕਿ ਪਾਉਣਾ? ਲੈ ਲੈ, ਉਹਦੇ ਨਾਲ
ਆ ਵੇਲਾ ਸ਼ਰਮ ਲਾਈ ਬਈ, ਕੰਮ ਕਾਹਦਾ ਕਰਾਉਣਾ, ਆ ਕੇ ਵਲੌਗ ਬਣਾਉਣ
ਤਰਪਾਲ ਵਗਾ ਦੇਣੀ ਆ, ਤਰਪਾਲ
ਕਰਵਾਈ ਦਾ ਯਾਰ।
ਲੱਗ ਜਾਂਦੇ ਆ।
ਯਾਰ ਤੁਸੀਂ ਉਹ ਤੇ ਖੜੇ ਆ, ਲੈ।
ਵਗਾ ਕੇ ਤੇ ਥੱਲੇ ਲਿਆਉਣੇ ਆ ਮੁੜ ਕੇ ਥੱਲੇ ਵਾਲੀਆਂ ਗੱਠਾਂ ਜਾ ਕੇ ਲਿਆਉਣੀਆਂ ਹੈ।
ਉਹ ਭਰਾਵਾ ਮੈਨੂੰ ਫਿਰ
ਬਾਹਲਾ ਚਲੋ ਫਿਰ ਚੱਲੀ ਆ ਆ ਦਿਨ ਆ ਜਾ।
ਇਹਨੂੰ ਦਿੰਨਾ ਵੀ।
ਅੱਧੀਆਂ
ਭੈਣ ਨੂੰ ਨਾੜ ਦੇ,
ਉੱਤੇ ਚੜ ਦੇ।
ਆ
ਇਹਨਾਂ ਨੇ ਨਕਲ ਆਣਿਆ ਸਰ।
ਆ ਖੋਲੇ ਕਾ ਤੂੰ ਆਹ
ਉਹ ਲੈ, ਉਹ ਬਾਈ ਸਾਹਿਬ ਪਹੁੰਚਿਆ, ਅੰਦਰ ਨੂੰ ਕਰ।
ਕੀ ਇਹਨੇ ਕਿਹਾ ਹੀ ਆਵੇ ਆਵੇ ਨਾ ਆਵੇ।
ਨਾੜ ਦੇ। ਵਾਹ
ਸਬਸਕ੍ਰਾਈਬ ਕਰ ਦਿਓ ਜੀ।
ਉਧਰ ਕੀ ਕਰ ਦੋ?
ਸਬਸਕ੍ਰਾਈਬ
ਆਹ ਕੱਢ ਕੇ ਪੱਲੀ ਥੱਲੋਂ।
ਨਾ ਵਾਲ ਕਟਾਉਣੇ ਆ।
ਜਾ ਇਹ ਜਾਣਾ ਕਿੱਥੇ ਆ, ਤੈਨੂੰ ਐ ਨਹੀਂ ਪਤਾ ਕਿ ਵਾਲ ਕਟਾਉਣੇ ਆ ਮੈਂ।
ਓਏ
ਉਧਰ ਨੂੰ ਰੱਖ।
ਉਹ ਕਰੋ ਨਿਰਭੈ ਤੇ ਜੱਸੂ।
ਲੰਮੇ ਫੱਟੇ ਪਾਓ ਖਾਂ ਯਾਰ, ਲੰਮੇ ਫੱਟੇ ਛੋਟੇ ਵੱਧ ਥੋੜੇ ਪੈ ਜਾਣਗੇ।
ਐ ਨੂੰ ਸਪੋਰਟ ਨਹੀਂ ਬਣਨੀ ਹੋਵੇ ਉਹਨਾਂ
ਉਹ ਬਾਈ ਇੱਕ ਰਹਿ ਗਿਆ, ਵੇਖ ਲੈ।
ਉਹ ਹੋਰ ਕੱਢ ਲਿਆ ਉਥੋਂ।
ਦੀ। ਹਾਂ, ਐ ਸਪੋਰਟ ਬਣੀ ਵੀ ਆ,
ਤੂੰ ਤਾਂ ਕਹਿੰਦੇ ਬਹੁਤ ਪਏ ਉੱਥੇ
ਹਾਂ,
ਦਿਮਾਗ ਤੋਂ ਕੰਮ ਲੈਣੇ।
ਕੱਢ
ਇੱਕ ਟੁੱਟਿਆ ਵਾ, ਉਤਲਾ ਟੁੱਟਿਆ ਵਾ ਬਸ।
ਆ ਲਾ
ਨਾ ਬਹਿ ਕੇ ਵੇਖੀ ਓਏ,
ਆ ਫੜ ਤੂੰ, ਮੈਂ ਲਿਆਵਾਂ, ਮੈਂ
ਕਿੰਨੇ ਆ?
ਬਹਿ ਕੇ ਤੂੰ ਬਹਿ ਗਿਆ ਤਾਂ ਸਾਰੇ ਬਹਿ ਜਾਣਗੇ।
ਚਾਰ ਲਿਆਂਦੇ, ਪੰਜ।
ਜਿਹੜੇ ਸਾਨੇ ਚ ਪਵਾ ਲਗੇ।
ਆ ਤਾਂ ਵੇਖ
ਤੇ ਬਹਿ
ਆ ਜਾ ਫੱਟੇ ਕੱਢ ਕੇ
ਬਹਿ ਇੱਥੇ ਕੀ ਨਹੀਂ ਬਹਿਣਾ।
ਤੇਰਾ ਬਹਿ ਤੋਂ ਪੈ ਕੇ ਤਾਂ ਵੇਖ, ਬਹਿ ਕੇ ਤਾਂ ਵੇਖ, ਢਲਦਾ ਵੀ ਆ।
ਓਏ ਬੱਗਾ, ਪਹਿਲਾਂ ਇੱਕ ਗੱਲ, ਓਏ ਗੱਲ ਓਏ ਪਹਿਲਾਂ ਮੇਰੀ ਗੱਲ ਸੁਣੀ, ਇਹਨੂੰ ਬੰਨ ਲਾ ਪਹਿਲਾਂ,
ਬੈਠ ਹੋ ਜਾ
ਉਹ ਬਹਿ ਜਾ ਤੂੰ,
ਇਹਨੂੰ ਬੰਨ ਲਾ।
ਬੰਨਾਂਗੇ ਕਿ ਲਾ ਕੇ ਵੇਖ।
ਬਾਣਾ ਕਹਿੰਦਾ ਸਕਰੂ ਲਾਵਾਂਗੇ ਇੱਥੇ।
ਓਏ ਇੱਥੇ ਕਿੱਥੋਂ ਬੈਠਾ ਸੀ? ਕੱਪੜੇ ਬੈਗ ਰੱਖਣ ਨੂੰ ਇਹਦੇ ਤਾਂ ਨਾਲ ਲੱਗ ਜੂ ਸਾਡੇ।
ਬਹਿ ਤਾਂ ਸਹੀ ਕਿਰਾ ਟੋਕਿੰਗ ਕਦੋਂ ਕਰਦਾ ਮੈਂ?
ਬਹਿ ਇੱਥੇ ਬਹਿ ਯਾਰ।
ਬੈਠ ਲਾ।
ਓਏ ਓਏ ਪੁੱਤ ਲਾ ਦੇ ਪਹਿਲਾਂ
ਬਹੁਤ ਹੱਲ।
ਨਹੀਂ ਓਏ, ਆ ਤੋੜ ਦੇਣਾ ਇਹਨੇ ਨਾ ਭਾਰ
ਬੋਰਡ ਲਾਓ।
ਉਹ ਨਹੀਂ
ਹੋਰ
ਰੁਕ ਜਾ
ਟੁੱਟਦਾ,
ਖੜਾ ਯਾਰ,
ਰੁਕ ਜਾ, ਗਾਂਹ ਕਰ ਮੈਂ ਰੁਕ ਜਾ, ਕੋਈ ਨਾ।
ਉਹ ਨਹੀਂ ਟੁੱਟਦਾ,
ਹਲੇ ਇੱਕ ਬੋਰਡ ਹੋਰ ਲਾ ਦਿੰਦੇ ਆ।
ਜਿਹੜੇ ਛਪੈਦੇ ਲਾਏ ਨਾ ਵੜਾ ਲਿਆਵਾਂਗੇ ਅਸੀਂ ਉਹ।
ਉਹ ਨਹੀਂ ਟੁੱਟਦਾ ਯਾਰ। ਮੈਂ ਕਿਹਾ ਕੱਪੜੇ ਆਉਣੇ ਇਹਦੇ ਤੇ, ਬੈਠਾ ਕਿੱਥੇ ਜਾਣਾ, ਦੇਖ ਲੈ ਤੂੰ ਆਪ।
ਚੱਲ ਕੋਸਤਾ ਆਊਗਾ ਜੀ।
ਮੇਰੀ ਗੱਲ ਸੁਣ, ਇੱਕ ਤੈਨੂੰ ਕਿਤਨੀ ਗੱਲ ਦੱਸਾਂ, ਇਹਨੂੰ ਪਿਛਲੇ ਪਾਸੇ ਵਾਲੇ ਦੇ ਪਾ ਲੈਂਦੇ ਜੇ ਬਹਿਣਾ ਹੋਵੇ।
ਕਿੱਥੇ
ਉਹ ਪਿਛਲੇ ਜਮਾ ਕਰਨੀ ਤੇ ਬੈਕ ਸਾਈਡ।
ਇਹਦਾ ਦਿਮਾਗ ਕਿੱਥੋਂ ਆਇਆ ਬਾਈ ਦਾ ਯਾਰ?
ਆ ਵੇ ਆ ਵੀਡੀਓ ਬਣਾਈ ਦਾ ਵੀ ਇਹ ਫੁੱਦੂ ਆ ਜਮਾਂ ਦਿਮਾਗ ਇਹਦਾ।
ਬੰਦ ਕਰ ਲਾ, ਮੈਂ ਤੇ ਕੋਲ ਆਏ ਲਿਆ, ਫੜਾ ਦੇ ਯਾਰ, ਭੈਣ ਦਾ ਨਾ ਕੰਮ
ਆ ਵਿੱਚ ਪਾ ਦੀ ਬਾਈ।
ਤਾਰੀਫ ਕਰ ਸਕਦਾ ਵੀ ਵਧੀਆ ਹੀ
ਆਏ
ਨੋ ਯਾਰ।
ਇਸ ਕਾਰਨ ਬੜਾ ਸਾਡੇ ਮੁੰਡੇ ਸੇਵਾ ਕਰਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਬਾਈ, ਮੈਂ ਆਇਆ ਉਹ ਬੱਗੇ, ਅਸੀਂ ਆਏ ਆ ਮਲੋਟੋਂ।
ਓਏ ਇੱਧਰ ਦੀ ਫੜਾ ਯਾਰ।
ਅੱਛਾ।
ਆ ਸਾਡਾ ਹੈਗਾ ਮਾਸੀ ਦਾ ਮੁੰਡਾ, ਸਪੈਸ਼ਲ ਇਹਦੀ ਖਾਤਰ, ਕਿਉਂਕਿ ਬਈ ਸਾਡੀ ਲਿਹਾਜ਼ ਹੈ ਇਹਨਾਂ ਯੂਟਿਊਬਰ ਤਕੜਾ ਇਹ, ਠੀਕ ਆ।
ਜਾ ਡਿੱਗੀ ਜਾਂਦਾ।
ਇਹ ਬਾਈ ਦੇ ਫੈਨ ਆ, ਇਹ ਬਾਈ ਕਹਿੰਦਾ ਸਰਾਂ ਦੇਣਾ। ਮੈਂ ਕਹਿੰਦਾ ਵੀ ਕੋਈ ਗੱਲ ਹੀ ਨਹੀਂ, ਤੇਰੇ ਫੈਨ ਆ, ਅਸੀਂ ਆਏ ਆਵਾਂਗੇ ਕਾਹਤੋਂ ਨਾ।
ਹੌਲੀ ਚੱਲੀ ਬੱਕਰੇ।
ਊਂ ਨਾ ਗੁੱਟਾਂ ਦੇ ਮਾਰੀ।
ਓਏ ਪਤਲਾ ਲੈ ਕੇ ਆਈ ਓਏ।
ਉਹ ਲਿਆ ਇੱਕ ਵੱਡਾ ਲਿਆ, ਵੱਡਾ ਲਿਆ। ਉੱਪਰ ਕੱਢ ਲਾਂਗੇ ਤੂੰ ਵੱਡਾ ਹੋਇਆ।
ਓਏ ਇਹਨੂੰ ਬੜਾ ਉੱਧਰ ਕਰ ਓਏ।
ਇੱਕ ਬੱਕਾ ਹੋਰ ਪਈਆ ਲਿਖਾ ਹੋ ਨਹੀਂ ਨਾ
ਰਾਮ, ਇਹਨੂੰ ਇੱਧਰ ਕਰ।
ਉਹ ਸਹੀ ਆ ਯਾਰ।
ਓਏ ਉਹ ਗਾਂਹ ਹੋ ਜਾਂਦਾ।
ਜਿਹੜਾ
ਓਏ ਆਹ ਵਾਲਾ ਗਾਂਹ ਵਿੱਚ ਅੰਦਰ ਜਾ ਵੜਨਾ।
ਇਹਦੇ ਥੋੜੇ ਜਿਹੇ ਐਂ ਰੱਖੋ ਓਏ, ਲੱਗ ਜੂਗਾ।
ਆਲਾ ਹੜ ਹੋਇਆ ਸੈੱਟ ਆਊ।
ਇਹਨੂੰ ਮਾੜਾ ਵੱਧ ਰੱਖ ਆਏ ਪਰਾਂ ਬਈ, ਮਾੜਾ ਵੱਧ ਰੱਖ, ਪਰੇ ਕਰੀ ਪੈਰ
ਆ ਤਾਂ ਬਈ ਆ ਨਾ ਰੱਖ, ਆ ਰੱਖਾ ਚੱਕ ਦੇ ਆ ਤਾਂ ਮੜਾ ਵੀ ਖਾਲਾ ਯਾਰ।
ਹਾਂ, ਇਹਨੂੰ ਤੱਕੀ। ਬੱਗੇ ਇਹਨੂੰ ਕੱਢੀ ਪਿੱਛੇ ਨੂੰ। ਬੱਗੇ ਇਹਨੂੰ ਪਿੱਛੇ ਨੂੰ ਕੱਢੀ।
ਉਹ ਨਹੀਂ ਨਹੀਂ, ਇਹ ਸਹੀ ਹੈ।
ਓਏ ਯਾਰ ਜਿਵੇਂ ਆ ਦੂਜੇ ਗਏ ਆ ਥੋੜੇ ਥੋੜੇ।
ਇਹਨੂੰ ਪਰੇ ਰੱਖ ਯਾਰ। ਹੋਰ ਦੇਖ ਲਈ ਬਾਹਰ ਪਈਆਂ ਉਹ ਵੀ ਵਿੱਚ ਰੱਖਦੀ
ਬਹੁਤ ਆ, ਬਹੁਤ ਆ।
ਉਹ ਬੱਗਿਆ ਇਹਨੂੰ ਕੱਢ ਕੇ ਉੱਥੇ ਪ੍ਰਣਾਮ ਨੂੰ ਫੜਾ।
ਓਏ ਬਹੁਤ ਆ,
ਮਾਰਾ ਮੈਂ ਆਇਆ। ਇਹਨੂੰ ਕੱਢ ਕੇ ਉੱਧਰ ਪ੍ਰਣਾਮ ਨੂੰ ਫੜਾ, ਇੱਕੋ ਜਿਹਾ ਰਹੂਗਾ ਇਹ ਉੱਥੇ।
ਫੜਾ ਦੇ, ਫੜਾ ਦੇ।
ਪਾਸੇ ਕਰ ਇਹ।
ਆ ਬਰਾਬਰ ਦੇ।
ਆ ਖਿੱਚ ਲੈ ਕੇ ਇਕੱਲੇ। ਉਹ ਮੰਗਲ ਕੇ ਇੱਧਰ ਨੂੰ ਕਰ ਦੇ
ਸਾਡਾ ਸਪਾਂਸਰਮੈਨ ਬਈ ਉਹ ਹੈਗਾ ਤਾਂ
ਇਧਰਲੇ ਪਾਸੇ ਕਿਹੜੀ ਨਰਪੈ ਵਿੱਚ
ਉਹ ਕਰਦੇ ਰਹਾ ਯਾਰ।
ਇਹ ਇੱਧਰ ਕੀ ਪਾਉਣਾ ਆ ਕੀ
ਕਿਹਨੇ
ਆ ਪਾ ਵਿੱਚ, ਆ ਪਾ ਵਿੱਚ ਅੱਧਾ।
ਸਾਰਾ ਪਾਵਾਂਗੇ
ਉਹ ਯਾਰ ਸਿਉਂਕ ਨਾ ਖਾਦਾ ਯਾਰ।
ਸਾਰਾ ਕਿੱਧਰ
ਬਸ ਹੁਣ ਆਈ ਰਹਿਣਗੇ।
ਆ ਸਿਉਂਕ
ਥੱਲੇ ਪਿਆ ਉਹ ਚੱਕ ਲਾ, ਉਹ ਚੱਕ ਲਾ।
ਉਹ ਵੀ
ਮਾੜਾ ਵਾ।
ਇੱਧਰ ਲਾ ਕਾਹੇ ਦੇ ਆਵੇ ਅੱਗੇ ਪਿਆ ਬੱਗੇ
ਬਸ ਆ ਸਹੀ ਆ,
ਜਾਂ ਬੱਤਾ ਬਣਾ ਲਓ ਇੱਕ
ਬਸ ਆ ਸਹੀ ਆ।
ਆ ਸਹੀ ਹੈ ਕਿਉਂਕਿ
ਓਏ ਉਹ ਸਕੂਟਰੀ ਵਿਚਾਲੇ ਲਾਈ ਪਈ ਆ।
ਆਵੇ ਪਿਆ,
ਓਏ ਜਸ਼ਨ
ਆਵੇ ਆਵੇ ਗੋਲ ਜਿਹਦੇ ਥੱਲੇ।
ਬੱਗੇ, ਓਏ ਬੱਗੇ
ਯਾਰ ਜਿਵੇਂ ਮੇਰੀ ਗੱਲ ਸੁਣ, ਟੇਢੇ ਪਾ ਦਗੇ ਦੋ ਉਹ ਲੈ ਓਏ
ਨਹੀਂ
ਉਧਰ ਗੱਲ ਸੁਣ।
ਉਹ ਭਰਾਵਾ ਬੰਦ ਕਰ ਦੇ, ਫੜਾ ਦੇ।
ਆ ਸਕੂਟਰੀ ਵਿਚਾਲੇ ਲਾ ਕੇ ਆ ਗਿਆ ਵਾਂ।
ਤੇ ਆ ਟਰਾਲਾ ਵੀ ਵਿਚਾਲੇ ਖੜਾ ਵਾ। ਉਹ ਲੈ ਸਤਿ ਸ੍ਰੀ ਅਕਾਲ।
ਮੈਂ ਕਿਹਾ ਮਾੜਾ ਗਾਂਹ ਕਰ
ਢੀਠ ਨਾ ਪਾਈ ਟਰਾਲੇ ਤੇ।
ਯਾਰ ਆ ਚੀਜ਼ ਦੇ ਥੱਲੇ ਜਿਹੜਾ ਲਗਾਊਗਾ।
ਇਹ ਤਿੰਨ ਇਕੱਠੇ ਹੋਏ ਆ।
ਉਹਨੂੰ ਬੱਗੇ ਓਏ ਆ ਫੜਾ ਦੇ
ਫੜ ਕੇ ਨਗਾ ਦੇ
ਯਾਰ ਗੱਲ ਸੁਣ ਯਾਰ,
ਆ ਵਾਲੀ ਆਹ ਵਾਲੀ।
ਉਤਨਾ ਯਾਰ ਦੇਖ ਉਤਨਾ ਯਾਰ
ਗੱਡੀ ਲਾ ਨਾਲ ਜੇ ਤੇਰੇ ਵਰਗੇ ਵਜਨ ਵਰਗਾ ਬੰਦਾ ਚੜ ਗਿਆ ਇੱਥੇ ਤੇ ਉਧਰੋਂ
ਥੱਲੋਂ ਨੂੰ ਫੜ ਕੇ ਨੰਗਾਈ।
ਹੱਥ ਫੜ ਲਾ
ਫੱਟੇ ਦਾ ਮੂੰਹ ਤਾਂ ਚੱਕਿਆ ਜਾਣਾ।
ਫੜ ਲਾ, ਫੜ ਲਾ, ਕੋਈ ਨਹੀਂ।
ਜੇ ਮੇਖਾਂ ਵੀ ਠੋਕਵਾਈਆਂ ਵੇਖਾਂ ਆਏ ਉੱਪਰ
ਪਰੇ ਨੂੰ ਕਰਕੇ ਨੰਗਾ ਦੇ।
ਫਿਰ ਭਾਈ ਵਿਚਾਲੇ ਸਪੋਰਟ ਨਹੀਂ ਹੁੰਦਾ।
ਬ੍ਰੇਕਾਂ ਫੇਲ ਮੈਂ ਕਮਾ ਯਾਰ
ਬਾਈ ਤੂੰ ਟਰੱਕ ਝੋਟਾ ਕਢਾਉਣਾ ਆ ਵੇ ਲਾਏ ਚੱਕੇ ਜਾਂਦੇ
ਇੱਧਰ ਨੂੰ ਮੂੰਹ ਇੱਧਰ ਨੂੰ ਕਰ, ਮਾੜਾ ਕਰ ਕਰੀ।
ਓਏ ਆਹੋ।
ਦਵਾ ਸਹੀ ਬਹਿ ਗਈ ਹੁਣ, ਸੈਟਿੰਗ ਤਾਂ ਬਹਿ ਗਈ।
ਚੱਲ।
ਆਪ ਮੋਸਾ ਬਾਪ
ਬਸ ਠੀਕ ਆ ਏ, ਓਕੇ ਆ।
ਓਏ ਅੱਬਾ ਯਾਰ ਸੇਮੇ ਆਵੇ ਪਿਆ ਯਾਰ, ਚੱਕ ਤਾਂ ਸਹੀ ਇੱਕ ਵਾਰੀ ਇਹਦੇ ਮੂਹਰਲੇ ਪਾਸੇ।
ਕਿੱਥੇ ਪਾਉਣਾ ਹੁਣ ਤੂੰ ਇਹ? ਬਾਈ ਸਾਡੇ ਮਿਣੇ ਉਹ ਸਾਰੇ 7 ਆ, ਉਹ 8 ਪਾਉਣਾ 8 ਉੱਤੇ ਰੱਖਿਆ ਹੋਇਆ, ਆਰਾ ਚੱਲੂਗਾ, ਉਹਨਾਂ ਨੂੰ ਵੱਢ ਕੇ ਦੇ ਦੇ।
ਮੇਰੀ ਗੱਲ ਸੁਣ ਸਹੀ ਨੇ, ਇੱਥੋਂ ਟੇਢੀ ਕਾਂਟੀ ਪਾ ਦੇ ਤੂੰ ਬੱਚੇ ਨਿੱਕੀ ਨਿੱਕੀ ਜਿਹੜੀ ਨਿੱਕੀ ਨਿੱਕੀ ਆ ਉਹ ਐ ਬੰਨ ਦਾਂਗੇ ਫਿਰ ਆਏ ਇਹਦੇ ਥੱਲੇ।
ਤੂੰ ਜਾ ਯਾਰ, ਇੰਨੀ ਕੀ ਕਰਨੀ ਆ ਸੇਫਟੀ।
ਕਹਿੰਦੇ ਦੁਪਹਿਰ ਦੁਪਹਿਰ ਲੈ ਮੇਰੇ ਵੀਰੋ, ਕਹਿੰਦੇ ਦੁਪਹਿਰ ਹੋਈ, ਸਵੇਰ ਹੋਈ, ਦੁਪਹਿਰ ਹੋਈ, ਦੁਪਹਿਰ ਤੋਂ ਸ਼ਾਮ ਹੋਈ।
ਦੁਪਹਿਰ ਤੋਂ ਸ਼ਾਮ ਹੋਈ ਪਰ ਮੁੰਡਿਆਂ ਦੀ ਮਿਹਨਤ ਹਜੇ ਵੀ ਜਾਰੀ ਹੈ। ਬੈਠਾ ਕਹਿੰਦੇ
ਸੰਨ ਇੱਕੋ ਜਿਹੇ ਕਰਦੇ ਕੱਲੇ।
ਸਿਆਣਾ ਯਾਰ ਬੰਦਾ।
ਬਾਲੀ ਨਾ ਪਾਈ, ਥੋੜੀ ਥੋੜੀ ਕੋਈ ਪਾਈ।
ਉਹਨੇ
ਅੱਛਾ ਓਏ। ਪਾ ਦੋ ਨੰਬਰ ਵਾਲੇ ਨੂੰ ਪਾ। ਕਿੱਥੋਂ ਲੱਗ ਗਿਆ ਇਹਨੂੰ? ਦੋ ਨੂੰ ਪਾ, ਦੋ ਨੂੰ।
ਜਾਰੀ ਹੈ ਮੁੰਡਿਆਂ ਦੀ ਮਿਹਨਤ ਪੂਰੀ ਪੂਰੀ ਜਾਰੀ ਹੈ। ਤੇ ਸਾਡਾ ਝੋਟਾ ਕਹਿੰਦੇ ਤਿਆਰ ਹੈ। ਇਹ ਉਹ ਟਰੈਕਟਰ ਹੈ ਜਿਹਨੇ ਪਿਛਲੇ ਸਮੇਂ ਦੇ ਵਿੱਚ ਬਹਿ ਜਾ ਬਹਿ ਜਾ ਕਰਵਾਈ ਹੈ। ਇਹ ਝੋਟੇ ਨੇ ਬੁੱਕ ਦੇਣੇ ਜਾਣਾ ਹੈ।
ਰਾਤ ਹੋ ਗਈ ਤਰਪਾਲ ਪਾਉਂਦਿਆਂ ਨੂੰ।
ਤਰਪਾਲ ਪਾਉਂਦਿਆਂ ਨੂੰ ਰਾਤ ਹੋ ਗਈ ਸਾਨੂੰ। ਸੈਤਾ ਹੋਰ ਸੇਵਾ ਪਾਣੀ ਕਰੀਏ ਕੋਈ ਸਮਾਲ ਦਰੋਂ ਆਏ ਨਾ। ਹਾਂ, ਮੈਂ ਤੈਨੂੰ ਬੁਲਾਉਣ ਲੱਗਾ, ਤੂੰ ਕਿੱਧਰ ਉੱਠ ਗਿਆ ਸੀ?
ਮੈਂ ਜਦੋਂ ਤੈਨੂੰ ਹੱਥ ਚੱਕਿਆ ਤੇਰਾ ਧਿਆਨ ਪਾਸੇ।
ਉਹ ਮੈਂ ਕਿਹਾ ਚੱਲ ਮੈਂ ਤੇਰੇ ਕੋਲ ਆਉਣਾ, ਤੂੰ ਗਾਂਹ ਹੀ ਲੰਘ ਗਿਆ ਪਤਾ ਨਹੀਂ। ਲੈ ਬੂ ਓਏ, ਇਹਨਾਂ ਦੀ ਲਾਈਟ ਤਾਂ ਐ ਕਰਦੀ ਆ।
ਤਿਆਰੀ ਆ ਫਿਰ।
ਆ ਇੱਕ ਉੱਥੇ
ਕਿੱਦੇ ਮੁੜਦਾ? ਨਹੀਂ, ਦੋ ਲਿਆਵਾਂਗੇ ਹਜੇ ਤਾਂ।
ਸੈੱਟ ਆ। ਤਿਆਰੀ ਕਿੰਨੀ ਕੁ ਹੋ ਗਈ ਆਪਣੀ?
ਬਸ ਤਰਪਾਲ ਦਾ ਹੀ।
ਤਰਪਾਲ ਵਾਲੀ ਰਹਿ ਗਈ। ਹਰਪ੍ਰੀਤ ਵੇ ਹਰਪ੍ਰੀਤ, ਲਿਆਓ ਆਪਾਂ ਦੇਖੀਏ ਤਾਂ ਚੜ੍ਹ ਚੁੜ ਕੇ।
ਬਸ ਬਸ, ਬਹੁਤ ਆ, ਬਹੁਤ। ਓਏ ਇੱਕ ਮਿੰਟ।
ਨਹੀਂ ਠੀਕ।
ਤੂੰ ਆ ਖਿੱਚਣਾ ਓ ਯਾਰ ਬਾਈ, ਇੱਕ ਨੰਬਰ ਗਾਂਹ ਵਾਲਾ ਖਿੱਚ।
ਓ ਪਿੰਦਰ, ਤੂੰ ਮੇਰੇ ਤੋਂ ਇੱਕ ਨੰਬਰ ਗਾਂਹ ਵਾਲਾ ਖਿੱਚਿਆ ਕਰ।
ਹਾਂ।
ਫੇਰ ਕੱਟਿਆ ਜਾਊ।
ਭੈਣ ਦਾ ਵੀਰਿਆ।
ਖਿੱਚ, ਪਾਸੇ ਹੋ ਜਾ ਯਾਰ।
ਹਰਿੰਦਰ ਨੂੰ।
ਮੈਂ ਕੀ ਕਿਹਾ? ਮੇਰੇ ਵੀਰਿਓ ਕਹਿੰਦੇ ਕੀ ਕਰਦਾ ਹੈ? ਪੱਲੜ ਪੱਲੜ ਪਾ ਦੇ ਹੈ। ਉਹ ਵੇਖੀ ਤਾਂ ਚੜ੍ਹਿਆ ਬੈਠਾ ਆ। ਹੈਲੋ।
ਡੈਕ ਜੋਲ ਦਾ ਯਾਰ।
ਲੈ ਬਈ, ਬਾਕੀ ਸਾਰਾ ਕੰਮ ਤਾਂ ਕਰਤਾ ਮੁੰਡਿਆਂ ਨੇ, ਸੇਵਾ ਬਹੁਤ ਨਿਭਾਈ ਸਾਰੇ ਜਣਿਆਂ ਨੇ। ਆ ਕੀ ਲੱਗਦਾ। ਤੇ ਹੁਣ ਰਹਿ ਗਈ ਡੈਕ ਦੀ ਗੱਲ। ਤੇ ਇੱਧਰ ਤਿੰਨ ਚਾਰ ਆ, ਬਾਕੀ ਇੱਧਰ ਤਾਂ ਵਿਸ਼ੇਸ਼ ਸਨਮਾਨ ਪ੍ਰਣਾਮ ਕਿਹਦੇ ਵੱਲੋਂ ਹੋਇਆ?
ਕਿਹਦੇ ਪੀਤਾ ਖੇਡੇ ਵਾਲਾ NRI ਵੀਰਾਂ ਵੱਲੋਂ ਸਾਨੂੰ ਬਹੁਤ ਸੇਵਾ ਆਈ ਆ। 2.5 ਲੱਖ ਰੁਪਈਆ ਉਹਨਾਂ ਵੱਲੋਂ ਆਇਆ ਸਾਨੂੰ, ਠੀਕ ਹੈ ਜੀ। ਤੇ ਡੈਕ ਵੀ ਉਹਨਾਂ ਦਾ, ਸਾਡੇ ਟਾਇਰ ਵੀ ਉਹਨਾਂ ਦਾ, ਟਰੈਕਟਰ ਵੀ ਉਹਨਾਂ ਦਾ। ਬਈ ਅਸੀਂ ਸਾਡੇ ਵੱਲੋਂ ਕੱਲਾ ਸਰਪ ਉਹ ਆ ਕੀ ਨਾ ਹੁੱਡ।
ਠੀਕ ਆ, ਆਹ ਚੀਜ਼ ਠੀਕ ਆ ਬਈ।
ਟਰਾਲਾ ਵੀ ਉਹਨਾਂ ਦਾ। ਤਾਰਾ ਸਿੰਘ ਬਿਲਗ ਵਾਲਾ ਵਿਖਾ ਦਿਓ ਪਿੱਛੋਂ।
ਆਪਾਂ ਪ੍ਰਮੋਸ਼ਨ ਨਹੀਂ ਕਰਦੇ ਫ੍ਰੀ ਚ।
ਪ੍ਰਮੋਸ਼ਨ ਨਹੀਂ ਬਾਈ, ਸੇਵਾ ਬਹੁਤ ਨਿਭਾਈ ਸਾਨੂੰ। ਪੀਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਆਪ ਤਾਂ ਜਾ ਨਹੀਂ ਸਕੇ, ਸਾਡੇ ਵੱਲੋਂ ਬਹੁਤ ਬਹੁਤ, ਕੋਈ ਚੱਕਰ ਨਹੀਂ। ਨਾਲੇ ਤੇਲ ਦੀ ਸੇਵਾ ਵੀ ਉਹਨਾਂ ਦੀ ਹੈ ਜੀ ਸਾਡੇ ਵੱਲੋਂ।
ਕਿੰਨੇ ਦਾ ਤੇਲ?
ਤੇਲ ਜੀ 10,000 ਰੁਪਏ ਦੇਤਾ ਸਾਨੂੰ ਉਹਨਾਂ ਨੇ।
ਕੈਸ਼ ਦੇਤਾ।
ਤੇ ਜਿਹੜਾ ਭਰਾ ਕਿ ਛੋਟਾ ਬੱਬਲ ਵੱਲੋਂ ਸਾਨੂੰ 50,000 ਰੁਪਏ ਉਹਦਾ ਰੇਸ ਖੋਲ ਕੇ ਜਾਣਾ ਤੁਸੀਂ, ਤੇਲ ਜਿੰਨਾ ਮਰਜ਼ੀ ਖਾਵੇ, ਤੇਲ ਸਾਡੇ।
ਕਿ ਤੇਲ ਟੈਂਕੀ? ਹਾਂ। ਕੈਸ਼ ਆ ਗਿਆ, ਠੀਕ ਆ। ਤੇ ਲੰਗਰ ਦੀ ਸੇਵਾ?
ਲੰਗਰ ਦੀ ਸੇਵਾ ਸਾਡਾ ਵੀਰ ਸਤਵੰਤ ਵੀਰ ਨਿਭਾ ਰਿਹਾ ਬਾਹਰਲਾ ਮਨੀਲਾ ਵਾਲਾ।
ਮੈਂ ਐਡਿਟ ਨਹੀਂ ਕਰਦਾ ਹੁੰਦਾ।
ਐ ਘਮਾਈ ਜਾਂਦਾ।
ਤੇ ਹੁਣ ਰਹਿ ਗਈ ਗੱਲ ਇਹਦੀ ਹਨਾ ਬੱਗਿਆ, ਬਾਕੀ ਸਾਰਾ ਕੁਝ ਓਕੇ ਆ, ਹੋ ਗਿਆ ਸੈੱਟ ਕੰਮ। ਤੇ
ਮੂਰੇ ਬਾਹਰ ਲਿਖਾਉਣਾ ਕਰੋ।
ਉਹ ਇੱਥੇ ਲਿਖਾਉਣਾ Jaskarn Rode, ਠੀਕ ਆ? ਨਹੀਂ ਵੀਰੇ, Jaskarn Rode ਲਿਖਾਉਣਾ ਇੱਥੇ ਵੱਡਾ ਕਰਕੇ, ਤੇ ਉਹ ਫਲੈਕਸ ਬਣਾ ਲੈਣੀ ਆ ਉਹ ਉੱਥੇ ਸੰਤਾਂ ਦੀ। ਉਹ ਇੱਥੇ ਆ ਬੱਗਿਆ ਕਿੰਨੇ ਫੁੱਟ ਆ ਇਹਨੂੰ? ਤੇ ਤਾਂ ਥੱਲੇ ਨੂੰ ਫਲੈਕਸ ਬਣਾਵਾਂਗੇ।
5
ਰੋਡਿਆਂ ਵਾਲੇ ਬਹੁਤ ਆ, ਕੱਲੀ ਰੋਡਿਆਂ ਵਾਲੇ ਸੰਤਾਂ ਦੀ ਫੋਟੋ ਇੱਧਰ, ਮੈਂ ਕਹਿੰਦਾ ਇੱਥੇ ਵੀ ਲਾਵਾਂਗੇ, ਦੋ ਬਣਾ ਲਿਆਵਾਂਗੇ।
ਕੰਨੀ ਤੇ ਲਵਾਵਾਂਗੇ। ਇੱਧਰ ਵੀ ਦੋ ਲਾ ਦਾਂਗੇ। ਫੋਟੋ ਹਜੇ ਮੇਰ ਫੋਟੋ ਵੇਖ ਬਈ।